ਕਸ਼ਮੀਰ ਵਾਦੀ ਨਿਡਰ ਯਾਤਰੀਆਂ ਦੇ ਘੁੰਮਣ ਦੀ ਮਸ਼ਹੂਰ ਤੇ ਖੂਬਸੂਰਤ ਥਾਂ ਹੈ, ਪਰ ਪਿਛਲੇ ਕਈ ਸਾਲਾਂ ਤੋਂ ਇਹ ਧਰਤੀ ਅਤੇ ਇੱਥੋਂ ਦੇ ਲੋਕਾਂ ਦੀ ਸੁੰਦਰਤਾ ਹਿੰਸਾ ਅਤੇ ਕਰਫਿਊ ਦੇ ਚੱਕਰਵਿਊ ਵਿੱਚ ਕੈਦ ਹੈ। ਦੋ ਹਜ਼ਾਰ ਅੱਠ ਤੋਂ ਲਗਾਤਾਰ ਕਸ਼ਮੀਰ ਦੀਆਂ ਵਾਦੀਆਂ ਵਿੱਚ ਹਰ ਦੋ ਜਾਂ ਤਿੰਨ ਸਾਲਾਂ ਬਾਅਦ ਕਰਫਿਊ ਲੱਗਿਆ ਹੀ ਰਹਿੰਦਾ ਹੈ। ਕਸ਼ਮੀਰ ਦੇ ਖਾਸ ਸੂਬੇ ਵਾਲੇ ਦਰਜੇ ਨੂੰ ਰੱਦ ਕਰਨ ਤੋਂ ਬਾਅਦ ਅਗਸਤ ਦੋ ਹਜ਼ਾਰ ਉੱਨੀ ਵਿੱਚ ਜੋ ਤਾਲਾਬੰਦੀ ਇੱਥੇ ਲਾਈ ਗਈ ਸੀ, ਉਸ ਦੌਰਾਨ ਕਸ਼ਮੀਰੀਆਂ ਨੂੰ ਆਰਥਿਕ ਤੌਰ ਉੱਤੇ ਦੁਨੀਆ ਦੀ ਸ਼ਾਇਦ ਸਭ ਤੋਂ ਮੁਸ਼ਕਿਲ ਤਾਲਾਬੰਦੀ ਦਾ ਸਾਹਮਣਾ ਕਰਨਾ ਪਿਆ। ਕਸ਼ਮੀਰੀ ਇਸ ਸਾਲ ਆਸਾਂ ਦੀ ਬਹਾਰ ਉਡੀਕ ਰਹੇ ਸੀ, ਉਸ ਵੇਲੇ ਦੀ ਉਡੀਕ ਕਰ ਰਹੇ ਸੀ ਜਦੋਂ ਯਾਤਰੀ ਕਸ਼ਮੀਰ ਦੀ ਯਾਤਰਾ ਕਰਨ ਵਹੀਰਾਂ ਘੱਤ ਕੇ ਇੱਥੇ ਪਹੁੰਚਦੇ ਨੇ, ਪਰ ਯਾਤਰੀਆਂ ਦੀ ਥਾਂ ਇੱਥੇ ਵੀ ਕੋਵਿਡ ਉੱਨੀ ਪਹੁੰਚ ਗਿਆ। ਦਸ ਜ਼ਿਲ੍ਹਿਆਂ ਵਿੱਚੋਂ ਅੱਠ ਰੈੱਡ ਜ਼ੋਨ ਵਿੱਚ ਨੇ। ਕੋਵਿਡ ਦੇ ਕੇਸ ਇੱਥੇ ਲਗਾਤਾਰ ਫੈਲ ਰਹੇ ਨੇ। ਮੌਜੂਦਾ ਲਾਕਡਾਊਨ ਚੁਣੌਤੀਪੂਰਨ ਹੈ ਕਿਉਂਕਿ ਕਸ਼ਮੀਰੀ ਲੋਕ ਤਾਂ ਹਾਲੇ ਦੋ ਹਜ਼ਾਰ ਉੱਨੀ ਦੇ ਕਰਫਿਊ ਵਿੱਚੋਂ ਹੀ ਨਹੀਂ ਨਿਕਲੇ ਸੀ। ਦੂਰ ਦੁਰਾਡੇ ਦੇ ਪਿੰਡਾਂ ਵਿੱਚ ਤਾਂ ਕਰਫਿਊ ਕਾਰਨ ਖਾਣ-ਪੀਣ ਸਮੇਤ ਹੋਰ ਲੋੜ ਦੀਆਂ ਚੀਜ਼ਾਂ ਵੀ ਨਹੀਂ ਪਹੁੰਚਦੀਆਂ ਸੀ। ਮਈ ਦੇ ਸ਼ੁਰੂ ਵਿੱਚ ਯੂਨਾਈਟਿਡ ਸਿੱਖਸ ਨੂੰ ਸ਼੍ਰੀਨਗਰ ਤੋਂ ਅੰਮ੍ਰਿਤਪਾਲ ਸਿੰਘ ਦਾ ਇੱਕ ਸੁਨੇਹਾ ਮਿਲਿਆ ਕਿ ਤੁਸੀਂ ਪੰਜਾਬ ਵਿੱਚ ਦਿਹਾੜੀਦਾਰਾਂ ਨੂੰ ਭੋਜਨ ਵਾਸਤੇ ਰਾਸ਼ਨ ਮੁਹੱਈਆ ਕਰਵਾ ਰਹੇ ਹੋ, ਕੀ ਤੁਸੀਂ ਕਸ਼ਮੀਰੀਆਂ ਲਈ ਵੀ ਅਜਿਹਾ ਕਰੋਗੇ? ਅਸੀਂ ਤੁਰੰਤ ਹਾਂ ਕਰ ਦਿੱਤੀ, ਪਰ ਸਾਨੂੰ ਰਾਸ਼ਨ ਖਰੀਦਣ ਅਤੇ ਪੈਕ ਕਰਨ ਲਈ ਸਥਾਨਕ ਵਲੰਟੀਅਰਸ ਦੀ ਲੋੜ ਸੀ। ਫਿਰ ਕਸ਼ਮੀਰ ਦੀ ਗੁਰੂ ਹਰਕ੍ਰਿਸ਼ਨ ਜੀਵਨ ਜੋਤ ਸੁਸਾਇਟੀ ਦੇ ਪੰਦਰਾਂ ਸਥਾਨਕ ਵਲੰਟੀਅਰਾਂ ਨੇ ਸਾਡੀ ਮਦਦ ਕੀਤੀ। ਇਹਨਾਂ ਸਭ ਕੋਲ ਵੱਖ-ਵੱਖ ਇਲਾਕਿਆਂ ਵਿੱਚ ਜਾਣ ਲਈ ਲਾਕਡਾਊਨ ਪਾਸ ਅਤੇ ਵਾਹਨ ਸਨ। ਦਸ ਮਈ ਵੀਹ ਸੌ ਵੀਹ ਤੋਂ ਇੱਕ ਹਫ਼ਤੇ ਤੱਕ ਸਾਡੇ ਸੇਵਾਦਾਰਾਂ ਨੇ ਕਸ਼ਮੀਰ ਵਾਦੀ ਦੇ ਦਸ ਜ਼ਿਲ੍ਹਿਆਂ ਵਿੱਚੋਂ ਸੱਤ ਜ਼ਿਲ੍ਹਿਆਂ ਵਿੱਚ ਅਠਵੰਜਾ ਦੂਰ-ਦੁਰਾਡੇ ਅਤੇ ਬੇਹੱਦ ਲੋੜ ਵਾਲੇ ਪਿੰਡਾਂ ਦੇ ਇੱਕ ਸੌ ਪੰਤਾਲੀ ਲੋੜਵੰਦ ਕਸ਼ਮੀਰੀ ਪਰਿਵਾਰਾਂ ਨੂੰ ਰਾਸ਼ਨ ਵੰਡਿਆ। ਸਾਡੇ ਵਲੰਟੀਅਰਾਂ ਨੇ ਕੋਵਿਡ ਨਾਲ ਸਭ ਤੋਂ ਵੱਧ ਪ੍ਰਭਾਵਿਤ ਇਲਾਕਿਆਂ ਸਮੇਤ ਲਗਭਗ ਅੱਠ ਸੌ ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਅਤੇ ਸਮਾਜਿਕ ਦੂਰੀ ਵਾਲੇ ਨਿਯਮ ਦਾ ਖਾਸ ਖਿਆਲ ਰੱਖਿਆ। ਹਰੇਕ ਪਰਿਵਾਰ ਨੂੰ ਪੈਂਤੀ ਸੌ ਰੁਪਏ ਦੀ ਕੀਮਤ ਵਾਲਾ ਦੋ ਮਹੀਨਿਆਂ ਦਾ ਰਾਸ਼ਨ ਦਿੱਤਾ ਗਿਆ, ਜਿਸ ਵਿੱਚ ਆਟਾ, ਦਾਲ, ਡਿਟਰਜੈਂਟ ਤੇ ਹੋਰ ਕਰਿਆਨਾ ਵਸਤੂਆਂ ਸ਼ਾਮਿਲ ਨੇ। ਇਹਨਾਂ ਇੱਕ ਸੌ ਪੰਤਾਲੀ ਪਰਿਵਾਰਾਂ ਵਿੱਚੋਂ ਸਤਾਈ ਵਿਧਵਾਵਾਂ ਅਤੇ ਉਹਨਾਂ ਦੇ ਬੱਚੇ ਸਨ ਅਤੇ ਬਾਕੀ ਪਰਿਵਾਰ ਰੋਜ਼ਾਨਾ ਕਮਾਉਣ ਵਾਲੇ ਯਾਨੀ ਦਿਹਾੜੀਦਾਰ ਸਨ। ਪਰ ਖਾਸ ਗੱਲ ਇਹ ਰਹੀ ਕਿ ਉਹਨਾਂ ਵਿੱਚੋਂ ਕਿਸੇ ਨੇ ਵੀ ਸਾਡੇ ਤੋਂ ਮਦਦ ਨਹੀਂ ਮੰਗੀ ਸੀ ਤੇ ਉਹਨਾਂ ਦੇ ਗੁਆਂਢੀਆਂ ਨੇ ਸਾਨੂੰ ਉਹਨਾਂ ਦੇ ਹਾਲਾਤਾਂ ਬਾਰੇ ਦੱਸਿਆ ਸੀ। ਬਾਰਾਮੂਲਾ ਵਿੱਚ ਤਾਂ ਇੱਕ ਪਰਿਵਾਰ ਨੇ ਸਾਡੇ ਵਲੰਟੀਅਰਾਂ ਨੂੰ ਇਹ ਕਹਿ ਕੇ ਮਦਦ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਸਾਡੇ ਕੋਲ ਕਾਫੀ ਹੈ ਅਤੇ ਆਪਣੇ ਗੁਆਂਢੀ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇਹ ਵਧੇਰੇ ਲੋੜਵੰਦ ਹੈ। ਸਾਡੇ ਦਿਲ ਪਿਘਲ ਗਏ ਜਦੋਂ ਅਸੀਂ ਇਹ ਸੁਣਿਆ ਕਿ ਅਸੀਂ ਚਿੱਟੀ ਸਿੰਘਪੁਰਾ ਪਿੰਡ ਵਿੱਚ ਵੀ ਦੋ ਪਰਿਵਾਰਾਂ ਨੂੰ ਰਾਸ਼ਨ ਵੰਡਿਆ। ਇਹ ਉਹੀ ਪਿੰਡ ਹੈ ਜਿੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਪੈਂਤੀ ਸਿੱਖਾਂ ਨੂੰ ਇੱਕ ਕਤਾਰ ਵਿੱਚ ਖੜ੍ਹਾ ਕਰਕੇ ਹਥਿਆਰਬੰਦ ਹਮਲਾਵਰਾਂ ਨੇ ਕਤਲ ਕਰ ਦਿੱਤਾ ਸੀ। ਕਾਤਲਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਅਤੇ ਪਿੰਡ ਵਾਸੀ ਹਾਲੇ ਤੱਕ ਉਸੇ ਪਿੰਡ ਵਿੱਚ ਰਹਿੰਦੇ ਨੇ।
ਕਰੀਬ ਇੱਕ ਸੌ ਅੱਸੀ ਸਾਲ ਪਹਿਲਾਂ ਵੀ ਜਦੋਂ ਕਸ਼ਮੀਰ ਵਾਦੀ ਵਿੱਚ ਅਕਾਲ ਪਿਆ ਸੀ, ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਦੇ ਲੋੜਵੰਦਾਂ ਨੂੰ ਭੋਜਨ ਵੰਡਿਆ ਸੀ। ਅਸੀਂ ਜਾਣਦੇ ਹਾਂ ਕਿ ਇੱਕ ਸੌ ਪੰਤਾਲੀ ਪਰਿਵਾਰ ਜਿਨ੍ਹਾਂ ਨੂੰ ਅਸੀਂ ਭੋਜਨ ਲਈ ਰਾਸ਼ਨ ਮੁਹੱਈਆ ਕਰਵਾਇਆ ਹੈ, ਉਹਨਾਂ ਸਮੇਤ ਹੋਰਨਾਂ ਲੋੜਵੰਦ ਪਰਿਵਾਰਾਂ ਨੂੰ ਆਉਣ ਵਾਲੇ ਕਈ ਮਹੀਨਿਆਂ ਤੱਕ ਵੀ ਭੋਜਨ ਦੀ ਲਗਾਤਾਰ ਲੋੜ ਰਹੇਗੀ, ਕਿਉਂਕਿ ਕਸ਼ਮੀਰ ਵਿੱਚ ਕੋਵਿਡ ਉੱਨੀ ਦੇ ਮਾਮਲਿਆਂ ਵਿੱਚ ਤੇਜ਼ੀ ਦੇਖੀ ਜਾ ਰਹੀ ਹੈ। ਤੁਸੀਂ ਹੇਠਾਂ ਦਿੱਤੇ ਲਿੰਕ ਉੱਤੇ GoFundMe ਰਾਹੀਂ ਦਾਨ ਦੇ ਕੇ ਕਸ਼ਮੀਰ ਵਾਦੀ ਅਤੇ ਹੋਰਨਾਂ ਥਾਵਾਂ ਤੇ ਚੱਲ ਰਹੇ ਸਾਡੇ ਸੇਵਾ ਕਾਰਜਾਂ ਵਿੱਚ ਸਹਿਯੋਗ ਦੇ ਸਕਦੇ ਹੋ।